ਸਤਿ ਸ੍ਰੀ ਅਕਾਲ ਦੋਸਤੋ, ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਅਤੇ ਮੈਂ ਹਾਂ ਕੁਲਬੀਰ ਕੌਰ। ਅੱਜ ਆਪਾਂ ਆਪਣੇ ਸੱਭਿਆਚਾਰ ਦੇ ਵਿਰਾਸਤੀ ਰੰਗ ਵਾਲੇ ਸਫ਼ਰ ਉੱਤੇ ਚੱਲਦਿਆਂ ਬਜ਼ੁਰਗਾਂ ਦੀਆਂ ਅਸੀਸਾਂ ਦੀ ਮਹਾਨਤਾ ਅਤੇ ਮਹੱਤਤਾ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਕਹਿੰਦੇ ਹਨ, ਬਜ਼ੁਰਗਾਂ ਦੀਆਂ ਅਸੀਸਾਂ ਨਾਲ ਰੱਬ ਦਾ ਦਰ ਖੁੱਲ੍ਹਦਾ ਹੈ। ਤੁਸੀਂ ਕਦੇ ਸੋਚਿਆ ਹੈ ਕਿ ਬਜ਼ੁਰਗਾਂ ਦੇ ਸਿਰ ਉੱਤੇ ਰੱਖੇ ਹੱਥ ਅਤੇ ਮੂੰਹੋਂ ਨਿਕਲੀ ਅਸੀਸ ਵਿੱਚ ਕਿੰਨੀ ਤਾਕਤ ਹੁੰਦੀ ਹੈ? ਇਹ ਸਿਰਫ ਸ਼ਬਦ ਨਹੀਂ, ਸਗੋਂ ਰੱਬ ਦੀ ਰਹਿਮਤ ਅਤੇ ਖੁਦਾ ਦੀ ਬਖਸ਼ਿਸ਼ ਹੁੰਦੀ ਹੈ, ਕਿਉਂਕਿ ਘਰ ਦੇ ਬਜ਼ੁਰਗ ਸਿਰਫ ਪਰਿਵਾਰ ਦਾ ਹਿੱਸਾ ਨਹੀਂ, ਸਗੋਂ ਸਮਾਜ ਦੀ ਨੀਂਹ ਅਤੇ ਵਿਰਾਸਤ ਦੇ ਰਾਖੇ ਵੀ ਹੁੰਦੇ ਹਨ। ਪੰਜਾਬੀ ਸੱਭਿਆਚਾਰ ਵਿੱਚ ਬਜ਼ੁਰਗਾਂ ਦਾ ਸਥਾਨ ਬਹੁਤ ਉੱਚਾ ਹੈ। ਉਹ ਸਿਰਫ ਉਮਰ ਵਿੱਚ ਵੱਡੇ ਨਹੀਂ ਹੁੰਦੇ, ਸਗੋਂ ਉਹਨਾਂ ਦਾ ਤਜਰਬਾ, ਸਿਆਣਪ ਅਤੇ ਪਿਆਰ ਸਾਨੂੰ ਜੀਵਨ ਦਾ ਰਾਹ ਦਿਖਾਉਂਦਾ ਹੈ। ਪੰਜਾਬੀ ਪਰਿਵਾਰਾਂ ਵਿੱਚ ਬਜ਼ੁਰਗ ਸਾਰਿਆਂ ਨੂੰ ਜੋੜ ਕੇ ਰੱਖਦੇ ਹਨ। ਉਹ ਇੱਕ ਤਰ੍ਹਾਂ ਨਾਲ ਘਰ ਦਾ ਜਿੰਦਰਾ ਵੀ ਹੁੰਦੇ ਹਨ, ਕਿਉਂਕਿ ਉਹ ਘਰ ਦੀ ਰਖਵਾਲੀ ਲਈ ਹਮੇਸ਼ਾ ਤਤਪਰ ਰਹਿੰਦੇ ਹਨ ਅਤੇ ਅਸੀਂ ਉਹਨਾਂ ਨੂੰ ਘਰ ਵਿੱਚ ਛੱਡ ਕੇ ਬਿਨਾਂ ਝਿਜਕ ਕਿਤੇ ਵੀ ਜਾ ਸਕਦੇ ਹਾਂ। ਇੱਥੇ ਮੈਨੂੰ ਇੱਕ ਯਾਦ ਆ ਗਈ ਕਿ ਸਾਡੇ ਦਾਦੀ ਜੀ, ਭਾਵ ਮੇਰੀ ਦਾਦੀ ਸੱਸ, ਜਿਨ੍ਹਾਂ ਦੀ ਅੱਜ ਤੋਂ ਕੁਝ ਮਹੀਨੇ ਪਹਿਲਾਂ ਡੈਥ ਹੋ ਚੁੱਕੀ ਹੈ, ਆਪਣੇ ਘਰ ਦੀ ਸਾਂਭ ਸੰਭਾਲ ਨੂੰ ਪੂਰੀ ਗੰਭੀਰਤਾ ਨਾਲ ਲੈਂਦੇ ਸਨ ਅਤੇ ਉਹਨਾਂ ਦੇ ਹੁੰਦਿਆਂ ਸਾਨੂੰ ਕੋਈ ਫਿਕਰ ਨਹੀਂ ਹੁੰਦਾ ਸੀ। ਗਰਮੀਆਂ ਦੀਆਂ ਦੁਪਹਿਰਾਂ ਅਤੇ ਸਿਆਲ ਦੀਆਂ ਰਾਤਾਂ ਵਿੱਚ ਜਦੋਂ ਘਰ ਦੇ ਸਾਰੇ ਮੈਂਬਰ ਅੰਦਰੋਂ ਅੰਦਰੀ ਸੁੱਤੇ ਹੁੰਦੇ, ਉਹ ਬਾਹਰ ਪੂਰੀ ਬਿੜਕ ਰੱਖਦੇ। ਜਦੋਂ ਕੋਈ ਵੀ ਬਾਹਰੋਂ ਖੜਾਕ ਜਾਂ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ ਤਾਂ ਉਹ ਉੱਠ ਕੇ ਬਾਹਰ ਨਿਕਲਦੇ ਅਤੇ ਖੰਗੂਰੇ ਮਾਰ ਕੇ ਆਪਦੇ ਜਾਗਦੇ ਹੋਣ ਦਾ ਪ੍ਰਮਾਣ ਦਿੰਦੇ। ਅਸਲ ਵਿੱਚ ਜਦੋਂ ਕੋਈ ਬਜ਼ੁਰਗ ਸਾਡੇ ਤੋਂ ਦੂਰ ਚਲਾ ਜਾਂਦਾ ਹੈ ਤਾਂ ਹੀ ਉਹਨਾਂ ਦੀ ਹੋਂਦ ਅਤੇ ਹਸਤੀ ਦਾ ਸਾਨੂੰ ਅਹਿਸਾਸ ਹੁੰਦਾ ਹੈ। ਸੋ ਬਜ਼ੁਰਗਾਂ ਦਾ ਦੇਣ ਅਸੀਂ ਕਦੀ ਵੀ ਦੇ ਨਹੀਂ ਸਕਦੇ। ਬਜ਼ੁਰਗਾਂ ਦੇ ਤਜਰਬੇ ਸਾਨੂੰ ਗਲਤੀਆਂ ਤੋਂ ਬਚਾਉਂਦੇ ਹਨ ਅਤੇ ਉਹ ਆਪਣੇ ਜ਼ਿੰਦਗੀ ਦੇ ਸੰਘਰਸ਼ਾਂ ਤੋਂ ਸਾਨੂੰ ਸਿੱਖਿਆ ਵੀ ਦਿੰਦੇ ਹਨ। ਜਦੋਂ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਉਂਦੀ ਹੈ ਤਾਂ ਬਜ਼ੁਰਗਾਂ ਦੀ ਅਸੀਸ ਅਤੇ ਸਲਾਹ ਹੀ ਸਾਡਾ ਸਹਾਰਾ ਬਣਦੀ ਹੈ। ਬਜ਼ੁਰਗਾਂ ਨੂੰ ਸਤਿਕਾਰ ਦੇਣਾ ਸਾਡੇ ਧਰਮ ਦਾ ਵੀ ਹਿੱਸਾ ਹੈ। ਸਾਡੇ ਬਜ਼ੁਰਗ ਹਰ ਸਮੇਂ ਅਸੀਸਾਂ ਵੰਡਦੇ ਰਹਿੰਦੇ ਹਨ। ਪੁਰਾਣੇ ਸਮੇਂ ਵਿੱਚ ਲੋਕ ਆਪਣੇ ਵੱਡਿਆਂ ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਅਸੀਸਾਂ ਲੈਂਦੇ ਸਨ, ਜਿਸ ਵਿੱਚ ਉਹ ਉਹਨਾਂ ਨੂੰ ਲੰਮੀ ਉਮਰ ਹੋਵੇ, ਜਵਾਨੀਆਂ ਮਾਣੋ, ਭਲਾ ਹੋਵੇ, ਜੁਗ ਜੁਗ ਜੀਓ ਵਰਗੀਆਂ ਅਸੀਸਾਂ ਦਿੰਦੇ ਸਨ। ਜੇਕਰ ਵਿਆਹੀ ਔਰਤ ਮੱਥਾ ਟੇਕੇ ਤਾਂ ਉਸ ਨੂੰ ਬੁੱਢ ਸੁਹਾਗਣ ਹੋਵੇ, ਦੁੱਧੀ ਪੁੱਤੀ ਫਲੇ, ਰੱਬ ਤੇਰੀ ਝੋਲੀ ਸੁੱਖਾਂ ਨਾਲ ਭਰੇ ਆਦਿ ਅਸੀਸਾਂ ਮਿਲਦੀਆਂ ਸਨ। ਬਜ਼ੁਰਗਾਂ ਦੀ ਅਸੀਸ ਵਿੱਚ ਉਹਨਾਂ ਦਾ ਪਿਆਰ, ਤਜਰਬਾ ਅਤੇ ਸ਼ੁਭ ਇੱਛਾ ਸ਼ਾਮਲ ਹੁੰਦੀ ਹੈ।
ਸਾਡੀਆਂ ਪੰਜਾਬੀਆਂ ਲੋਕ ਕਹਾਣੀਆਂ ਵਿੱਚ ਵੀ ਰਾਜੇ ਰਸਾਲੂ ਦੀ ਮਾਂ ਦੀ ਅਸੀਸ ਦੀ ਮਹੱਤਤਾ ਦਾ ਜ਼ਿਕਰ ਆਉਂਦਾ ਹੈ, ਜਿਸ ਨਾਲ ਜਿੱਥੇ ਉਸ ਦੀ ਜਾਨ ਬਚਦੀ ਹੈ, ਉੱਥੇ ਉਸ ਦੇ ਜੀਵਨ ਦੀ ਹਰ ਮੁਸ਼ਕਲ ਵੀ ਟਲ ਜਾਂਦੀ ਹੈ। ਪੁਰਾਤਨ ਸਮੇਂ ਵਿੱਚ ਘਰ ਦਾ ਹਰ ਮੈਂਬਰ ਘਰੋਂ ਕਿਸੇ ਸ਼ੁਭ ਅਵਸਰ ਤੇ ਜਾਣ ਸਮੇਂ ਬਜ਼ੁਰਗਾਂ ਦੇ ਪੈਰ ਛੂਹ ਕੇ ਅਸੀਸ ਲੈਂਦਾ ਸੀ, ਜਿਸ ਨਾਲ ਉਹਨਾਂ ਨੂੰ ਮਾਨਸਿਕ ਸੰਤੁਸ਼ਟੀ ਵੀ ਮਿਲਦੀ ਸੀ। ਪਰੰਤੂ ਆਧੁਨਿਕ ਜੀਵਨ ਵਿੱਚ ਬਜ਼ੁਰਗਾਂ ਨਾਲ ਸਮਾਂ ਘੱਟ ਬਿਤਾਉਣ ਕਾਰਨ ਅਸੀਸਾਂ ਦੀ ਪਰੰਪਰਾ ਫਿੱਕੀ ਪੈ ਰਹੀ ਹੈ। ਹਾਂ, ਬਜ਼ੁਰਗਾਂ ਦੀਆਂ ਅਸੀਸਾਂ ਦੀ ਗਰਮਜੋਸ਼ੀ ਅਜੇ ਵੀ ਬੇਮਿਸਾਲ ਹੈ, ਪਰੰਤੂ ਨੌਜਵਾਨ ਪੀੜ੍ਹੀ ਤਾਂ ਫੋਨਾਂ ਵਿੱਚ ਹੀ ਗੁਆਚੀ ਰਹਿੰਦੀ ਹੈ। ਬਜ਼ੁਰਗਾਂ ਦਾ ਸਤਿਕਾਰ ਕਰਨ, ਉਹਨਾਂ ਨੂੰ ਸਮਾਂ ਦੇਣ ਅਤੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਨਾਲ ਹੀ ਅਸੀਸਾਂ ਦੀ ਵਿਰਾਸਤ ਜਾਰੀ ਰਹਿ ਸਕਦੀ ਹੈ। ਪੰਜਾਬੀ ਸੱਭਿਆਚਾਰ ਵਿੱਚ ਜਦੋਂ ਬਜ਼ੁਰਗ ਸਿਰ ਤੇ ਹੱਥ ਰੱਖ ਕੇ ਅਸੀਸ ਦਿੰਦੇ ਹਨ, ਇਹ ਸਿਰਫ ਇੱਕ ਰਸਮ ਨਹੀਂ, ਸਗੋਂ ਉਸ ਦੇ ਪਿੱਛੇ ਭਾਵਨਾਤਮਕ, ਮਾਨਸਿਕ ਅਤੇ ਸਰੀਰਕ ਪੱਖਾਂ ਦਾ ਵਿਗਿਆਨਿਕ ਸੰਬੰਧ ਵੀ ਹੈ। ਅਤੇ ਆਓ ਇਸ ਦੇ ਵਿਗਿਆਨਿਕ ਆਧਾਰਾਂ ਬਾਰੇ ਵੀ ਜਾਣੀਏ। ਜਿਵੇਂ ਪਹਿਲਾ ਹੈ ਸਪਰਸ਼ ਦੀ ਤਾਕਤ। ਭਾਵ ਜਦੋਂ ਕੋਈ ਬਜ਼ੁਰਗ ਪਿਆਰ ਨਾਲ ਸਿਰ ਤੇ ਹੱਥ ਰੱਖਦਾ ਹੈ, ਤਾਂ ਸਰੀਰ ਵਿੱਚ ਆਕਸੀਟੋਸਿਨ ਨਾਮਕ ਹਾਰਮੋਨ ਰਿਲੀਜ਼ ਹੁੰਦਾ ਹੈ। ਇਹ ਪ੍ਰੇਮ ਹਾਰਮੋਨ ਵਜੋਂ ਜਾਣਿਆ ਜਾਂਦਾ ਹੈ, ਜੋ ਤਣਾਅ ਘਟਾਉਂਦਾ ਹੈ ਅਤੇ ਸ਼ਾਂਤੀ ਦਾ ਅਹਿਸਾਸ ਦਿਵਾਉਂਦਾ ਹੈ। ਦੂਜਾ ਹੈ ਨਸਾਂ ਦੀ ਪ੍ਰਤੀਕਿਰਿਆ। ਸਿਰ ਤੇ ਸਪਰਸ਼ ਨਾਲ ਚਮੜੀ ਦੀਆਂ ਨਸਾਂ, ਨਰਵ ਐਂਡਿੰਗਸ, ਉਤੇਜਿਤ ਹੁੰਦੀਆਂ ਹਨ, ਜੋ ਦਿਮਾਗ ਨੂੰ ਸਕਾਰਾਤਮਕ ਸੰਕੇਤ ਭੇਜਦੀਆਂ ਹਨ। ਇਹ ਸਰੀਰ ਵਿੱਚ ਡੋਪਾਮੀਨ ਵਧਾਉਂਦਾ ਹੈ, ਜੋ ਖੁਸ਼ੀ ਦਾ ਕਾਰਨ ਬਣਦਾ ਹੈ। ਇਸ ਤੋਂ ਬਿਨਾਂ ਸਿਰ ਤੇ ਹੱਥ ਰੱਖਣ ਨਾਲ ਬਲੱਡ ਪ੍ਰੈਸ਼ਰ ਵੀ ਘਟਦਾ ਹੈ ਅਤੇ ਦਿਲ ਦੀ ਧੜਕਣ ਵੀ ਸਥਿਰ ਰਹਿੰਦੀ ਹੈ। ਅਸਲ ਵਿੱਚ ਸਿਰ ਸਰੀਰ ਦਾ ਸਭ ਤੋਂ ਅਹਿਮ ਹਿੱਸਾ ਹੈ, ਕਿਉਂਕਿ ਇੱਥੇ ਦਿਮਾਗ ਹੁੰਦਾ ਹੈ, ਜੋ ਸੋਚ, ਭਾਵਨਾਵਾਂ ਅਤੇ ਫੈਸਲਿਆਂ ਦਾ ਕੇਂਦਰ ਹੈ। ਸਿਰ ਤੇ ਹੱਥ ਰੱਖਣ ਨਾਲ ਦਿਮਾਗ ਉੱਤੇ ਅਸਰ ਪੈਂਦਾ ਹੈ, ਜੋ ਸਕਾਰਾਤਮਕ ਸੋਚ ਉਤਸ਼ਾਹਿਤ ਕਰਦਾ ਹੈ। ਪੁਰਾਤਨ ਯੋਗ ਵਿਗਿਆਨ ਅਨੁਸਾਰ ਸਿਰ ਦੇ ਉੱਪਰ ਕਰਾਊਨ ਚੱਕਰ ਹੁੰਦਾ ਹੈ, ਜੋ ਰੂਹਾਨੀ ਊਰਜਾ ਦਾ ਸਰੋਤ ਮੰਨਿਆ ਜਾਂਦਾ ਹੈ। ਬਜ਼ੁਰਗਾਂ ਦਾ ਹੱਥ ਇਸ ਊਰਜਾ ਨੂੰ ਸੰਤੁਲਿਤ ਕਰਦਾ ਹੈ। ਇਸ ਤੋਂ ਬਿਨਾਂ ਹੱਥ ਦੀ ਗਰਮਾਹਟ ਸਿਰ ਦੀ ਚਮੜੀ ਨੂੰ ਆਰਾਮ ਦਿੰਦੀ ਹੈ, ਜੋ ਮਾਨਸਿਕ ਤਣਾਅ ਘੱਟ ਕਰਦੀ ਹੈ। ਮੁੱਕਦੀ ਗੱਲ ਇਹ ਹੈ ਕਿ ਸਿਰ ਤੇ ਹੱਥ ਰੱਖਣ ਨਾਲ ਮਨ ਨੂੰ ਸੁਰੱਖਿਆ ਅਤੇ ਪਿਆਰ ਦੀ ਭਾਵਨਾ ਮਿਲਦੀ ਹੈ, ਕਿਉਂਕਿ ਸਪਰਸ਼ ਨਾਲ ਭਰੋਸਾ ਵੱਧਦਾ ਹੈ। BazurganDiAseesan ਨਾਲ ਸਵੈ ਵਿਸ਼ਵਾਸ ਅਤੇ ਮਨੋਬਲ ਵਿੱਚ ਵੀ ਵਾਧਾ ਹੁੰਦਾ ਹੈ। ਦੂਜੇ ਪਾਸੇ ਮਨੋਵਿਗਿਆਨਿਕ ਆਧਾਰ ਅਨੁਸਾਰ ਇਹ ਵੀ ਸੱਚ ਹੈ, ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਅਸੀਸ ਨਾਲ ਤੁਹਾਡਾ ਭਲਾ ਹੋਵੇਗਾ, ਤਾਂ ਦਿਮਾਗ ਇਸ ਨੂੰ ਸੱਚ ਮੰਨ ਕੇ ਸਰੀਰ ਨੂੰ ਬਿਹਤਰ ਮਹਿਸੂਸ ਕਰਵਾਉਂਦਾ ਹੈ।
ਇਸ ਤਰ੍ਹਾਂ ਜਿੱਥੇ ਪੰਜਾਬੀ ਸੱਭਿਆਚਾਰ ਵਿੱਚ ਸਿਰ ਤੇ ਹੱਥ ਰੱਖਣਾ ਪਿਆਰ ਅਤੇ ਸਨੇਹ ਦਾ ਪ੍ਰਤੀਕ ਹੈ, ਉੱਥੇ ਵਿਗਿਆਨ ਇਸ ਨੂੰ ਸਿਹਤ ਅਤੇ ਮਾਨਸਿਕ ਸ਼ਾਂਤੀ ਨਾਲ ਜੋੜਦਾ ਹੈ। ਤਾਂ ਇਹ ਸਿਰਫ ਅਸੀਸ ਨਹੀਂ, ਸਾਡੀ ਸਿਹਤ ਲਈ ਵੀ ਖਜ਼ਾਨਾ ਹੈ। ਪੰਜਾਬੀ ਸੱਭਿਆਚਾਰ ਵਿੱਚ ਬਜ਼ੁਰਗਾਂ ਦੀਆਂ ਅਸੀਸਾਂ ਦਾ ਖਾਸ ਮਹੱਤਵ ਰਿਹਾ ਹੈ, ਪਰ ਅੱਜ ਦੇ ਆਧੁਨਿਕ ਦੌਰ ਵਿੱਚ ਇਸ ਪਰੰਪਰਾ ਦਾ ਰੁਝਾਨ ਘਟਦਾ ਜਾ ਰਿਹਾ ਹੈ। ਇਸ ਦੇ ਪਿੱਛੇ ਕਈ ਸਮਾਜਿਕ, ਸੱਭਿਆਚਾਰਕ ਅਤੇ ਤਕਨੀਕੀ ਕਾਰਨ ਹਨ। ਜਿੱਥੇ ਸ਼ਹਿਰੀਕਰਨ ਨਾਲ ਸੰਯੁਕਤ ਪਰਿਵਾਰ ਟੁੱਟ ਰਹੇ ਹਨ। ਪਹਿਲਾਂ ਬਜ਼ੁਰਗ ਘਰ ਦਾ ਹਿੱਸਾ ਹੁੰਦੇ ਸੀ, ਪਰ ਹੁਣ ਨੌਕਰੀ ਪੇਸ਼ਾ ਨੌਜਵਾਨ ਵਰਗ ਇਕੱਲੇ ਰਹਿੰਦੇ ਹਨ, ਤਾਂ ਵੀ ਬਜ਼ੁਰਗਾਂ ਦੀਆਂ ਅਸੀਸਾਂ ਲੈਣ ਦਾ ਮੌਕਾ ਨਹੀਂ ਮਿਲਦਾ। ਦੂਜਾ, ਕੰਮ ਅਤੇ ਪੜ੍ਹਾਈ ਦੀ ਭੱਜ ਦੌੜ ਵਿੱਚ ਉਲਝੇ ਨੌਜਵਾਨਾਂ ਕੋਲ ਬਜ਼ੁਰਗਾਂ ਲਈ ਸਮੇਂ ਦੀ ਘਾਟ ਕਾਰਨ ਵੀ ਅਸੀਸਾਂ ਦਾ ਰੁਝਾਨ ਘਟ ਗਿਆ ਹੈ। ਨੌਜਵਾਨ ਪੀੜ੍ਹੀ ਮੋਬਾਈਲ, ਸੋਸ਼ਲ ਮੀਡੀਆ ਅਤੇ ਇੰਟਰਨੈਟ ਵਿੱਚ ਗੁਆਚੀ ਰਹਿੰਦੀ ਹੈ। ਬਜ਼ੁਰਗਾਂ ਨਾਲ ਗੱਲਬਾਤ ਅਤੇ ਉਹਨਾਂ ਦੀਆਂ ਅਸੀਸਾਂ ਦੀ ਥਾਂ WhatsApp ਤੇ Facebook ਨੇ ਲੈ ਲਈ ਹੈ। ਜਿੱਥੇ ਪਹਿਲਾਂ ਬਜ਼ੁਰਗ ਸਿਰ ਤੇ ਹੱਥ ਰੱਖ ਕੇ ਜੁਗ ਜੁਗ ਜੀਵੇ ਕਹਿੰਦੇ ਸਨ, ਉੱਥੇ ਹੁਣ ਹੈਪੀ ਬਰਥਡੇ ਦਾ ਮੈਸੇਜ ਜਾਂ ਇੱਕ ਇਮੋਜੀ ਭੇਜ ਕੇ ਗੱਲ ਖਤਮ ਹੋ ਜਾਂਦੀ ਹੈ। ਪੱਛਮੀ ਸੱਭਿਆਚਾਰ ਤੋਂ ਪ੍ਰਭਾਵਿਤ ਨੌਜਵਾਨ ਬਜ਼ੁਰਗਾਂ ਦੇ ਸਤਿਕਾਰ ਅਤੇ ਅਸੀਸਾਂ ਲੈਣ ਨੂੰ ਪੁਰਾਣਾ ਖਿਆਲ ਸਮਝਣ ਲੱਗ ਪਏ ਹਨ। ਹਾਏ ਜਾਂ ਹੈਲੋ ਨੇ ਪੈਰੀਂ ਪੈਣਾ ਦੀ ਥਾਂ ਲੈ ਲਈ ਹੈ। ਸੱਚ ਤਾਂ ਇਹ ਹੈ ਕਿ ਬਜ਼ੁਰਗਾਂ ਦੀਆਂ ਅਸੀਸਾਂ ਸਾਡੀ ਵਿਰਾਸਤ ਦਾ ਉਹ ਖਜ਼ਾਨਾ ਹਨ ਜੋ ਨਾ ਖਰੀਦਿਆ ਜਾ ਸਕਦਾ ਹੈ, ਨਾ ਵੇਚਿਆ ਜਾ ਸਕਦਾ ਹੈ। ਆਓ ਇਸ ਨੂੰ ਸੰਭਾਲੀਏ ਅਤੇ ਅੱਗੇ ਵਧੀਏ। ਪਰਮਾਤਮਾ ਸਾਰੇ ਬਜ਼ੁਰਗਾਂ ਨੂੰ ਚੰਗੀ ਸਿਹਤ ਅਤੇ ਖੁਸ਼ਹਾਲੀ ਦੇਵੇ ਅਤੇ ਇਸ ਦੇ ਨਾਲ ਹੀ ਨੌਜਵਾਨ ਪੀੜ੍ਹੀ ਅੰਦਰ ਚੰਗੇ ਸੰਸਕਾਰ ਵੀ ਉਪਜਣ, ਜਿਸ ਨਾਲ ਉਹ ਬਜ਼ੁਰਗਾਂ ਦੀ ਅਹਿਮੀਅਤ ਅਤੇ ਮਹੱਤਤਾ ਤੋਂ ਜਾਣੂ ਹੋ ਸਕਣ। ਤੁਹਾਨੂੰ ਕਿਸੇ ਬਜ਼ੁਰਗ ਤੋਂ ਮਿਲੀ ਸਭ ਤੋਂ ਯਾਦਗਾਰ ਅਸੀਸ ਕਿਹੜੀ ਸੀ? ਕਮੈਂਟ ਕਰਕੇ ਦੱਸਿਓ ਅਤੇ ਇਸ ਅਲੋਪ ਹੋ ਰਹੇ ਵਿਰਾਸਤੀ ਸੁਨੇਹੇ ਨੂੰ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਕਿਸੇ ਨਵੀਨ ਵਿਸ਼ੇ ਨਾਲ। ਧੰਨਵਾਦ।